ਹੁੰਦੇ ਆ ਸ੍ਰੀ ਅੰਮ੍ਰਿਤਸਰ ਸਾਹਿਬ, ਕਪੂਰਥਲਾ ਤੇ ਆਪਣਾ ਮੰਤਰੀ ਪੰਜਾਬ ਪਹੁੰਚ ਚੁੱਕੇ ਨੇ, ਨਾਲ ਮਾਨਯੋਗ ਡੀਸੀ ਸਾਹਿਬ ਸ੍ਰੀ ਸੰਦੀਪ ਕੁਮਾਰ ਜੀ ਆਈ।
ਠੀਕ ਹੈ ਜੀ।
Thank you, thank you sir. ਆਓ ਜੀ, ਆਓ ਜੀ, ਆਓ ਸਿੰਘ ਸਾਹਿਬ।
ਓਕੇ ਜੀ।
ਆਜੋ ਡੀ ਸਾਹਿਬ, ਨਾਲ ਆਓ, ਇੱਕ ਵਾਰ ਵਿੱਚ ਆਏ, ਆਓ ਆਓ ਜੀ ਸਿੰਘ ਸਾਹਿਬ।
ਚਲੋ ਜੀ।
Okay, thank you.
ਲੰਘ ਆਓ ਜੀ।
ਤਹਿ ਦਿਲੋਂ ਜਿਹੜਾ ਇਹ ਕਰਦੇ ਆ, ਆਪਣੇ ਜ਼ਿਲ੍ਹੇ ਨੂੰ ਜਿਹੜਾ ਵਾ ਇਹ ਮਿਲਿਆ ਆ, ਕਿਉਂਕਿ ਕੋਈ ਵੀ ਮੰਤਰੀ ਜਾਂ ਕੋਈ ਵੱਡਾ ਅਫਸਰ ਲਾਲਜੀਤ ਸਿੰਘ ਭੁੱਲਰ ਜੀ, ਉਹਨਾਂ ਦੇ ਜਿਹੜਾ ਸਹਿਯੋਗ ਦੇ ਨਾਲ ਪੂਰੀ ਜਿਹੜਾ ਵਾ ਆਪਣੇ ਘਰਾਂ ਤੋਂ ਉੱਠ ਕੇ ਤਿਆਰ ਕਰ ਕੰਮ ਕਰਕੇ ਤੇ ਫਿਰ ਆਪਣਾ ਇੱਥੋਂ ਕਲਾਸ ਲਾ ਕੇ ਜਾ ਕੇ ਫਿਰ ਕੰਮ ਕਰਦੇ। ਤੇ ਇਹ ਜ਼ਿਲ੍ਹੇ ਨੂੰ ਜਿਹੜੀ ਬੜੀ ਮਾਣ ਵਾਲੀ ਗੱਲ ਆ ਵੀ ਇਹ ਆਪਣੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ।
ਬਿਕਰਮਜੀਤ ਸਿੰਘ।
ਚਲੋ ਜੀ।
ਉੱਥੇ ਫਿਰ ਕਿੰਨੇ ਚਿਰ ਲੱਗਦੇ?
ਉਹ ਦਿਨ ਤੇ ਜਦੋਂ ਸਵੇਰੇ ਤੜਕੇ ਜਾਈਦਾ ਸੀ, ਜੇ ਪਹੁੰਚ ਗਏ ਠੀਕ, ਜੇ ਲੇਟ ਹੋ ਗਏ ਤਾਂ ਫੇਰ ਰਾਤ ਉੱਥੇ ਰਹਿਣਾ ਪੈਂਦਾ, ਅਗਲੇ ਦਿਨ ਦੇਖੀ।
ਹੋਰ ਭਾਜੀ, ਹੋਰ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ।
ਜਗਜੀਤ ਸਿੰਘ, ਜਗਜੀਤ ਸਿੰਘ, ਸਾਡਾ ਜਗਜੀਤ ਸਿੰਘ, ਜਗਜੀਤ ਸਿੰਘ।
ਨਹੀਂ ਮਿਲਦਾ, ਕਈ ਵਾਰ ਸਰਟੀਫਿਕੇਟ ਨਹੀਂ ਹੁੰਦਾ, ਕਈ ਵਾਰ ਟ੍ਰੇਨਰ ਨਹੀਂ ਹੁੰਦਾ, ਫਿਰ ਜਾ ਕੇ ਉੱਥੋਂ ਵਾਪਸ ਆਉਣਾ ਪੈਂਦਾ ਸੀ। ਤੇ ਜਦੋਂ ਮੈਂ ਸਰ ਨੂੰ ਰਿਕੁਐਸਟ ਕੀਤੀ, ਸਰ ਨੇ ਕਿਹਾ ਬਹੁਤ ਵਧੀਆ ਹੈ। ਵੈਸੇ ਸਰ ਉਸ time model code of conduct ਲੱਗਿਆ ਹੋਇਆ ਸੀ, ਬਟ ਕਿਉਂਕਿ ਅ, ਜਦੋਂ ਆਪਾਂ ਇਹਦਾ ਇਹਨੂੰ ਚਾਲੂ ਕੀਤਾ ਸੀ, ਬਟ ਕਿਉਂਕਿ ਸਰ ਦੇ ਪਰਮਿਸ਼ਨ ਨਾਲ ਇਹ ਚਾਲੂ ਹੋਇਆ ਸੀ, ਤਾਂ ਅਸੀਂ ਸੋਚਿਆ ਕਿ ਸਰ ਨੂੰ ਜ਼ਰੂਰ ਅ, ਇਹ ਸੈਂਟਰ ਜੋ ਹੈ ਵਿਜ਼ਿਟ ਕਰਾਵਾਂਗੇ। ਮਾਡਲ ਕੋਡ ਆਫ ਕੰਡਕਟ ਦੀ ਵਜ੍ਹਾ ਨਾਲ ਅਸੀਂ ਸਰ ਨੂੰ ਨਹੀਂ ਬੁਲਾ ਸਕੇ ਉਸ ਦਿਨ। ਤੇ ਸਰ, ਇਹ ਜੋ ਸੈਂਟਰ ਹੈ, ਇਹਦੇ ਵਿੱਚ ਆਪਾਂ ਇੱਕ ਕਿੰਨੇ ਬੱਚੇ ਨੇ? ਤੀਹ ਬੱਚੇ, ਤੀਹ ਬੱਚੇ।
ਤਰਨ ਜ਼ਿਲ੍ਹੇ ਨੂੰ ਜਿਹੜਾ ਵਾ ਇਹ ਸੈਂਟਰ ਪ੍ਰਾਪਤ ਹੋਇਆ ਹੈ। ਮੈਂ ਮਾਨਯੋਗ ਡੀਸੀ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਕੁਝ ਵਿਚਾਰ ਜਿਹੜੇ ਆਪ ਜੀ ਨਾਲ ਸਾਂਝੇ ਕਰਨ।
ਸਮੇਂ ਤੇ ਆਉਂਦੇ ਰਹਿਣਾ ਕਿ ਮਾਹੂਆਣੇ ਜਾਣ ਲੱਗਿਆਂ ਬੜੀ ਦਿੱਕਤ ਆਉਂਦੀ ਆ, ਪਰੇਸ਼ਾਨੀ ਆਉਂਦੀ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਰਾਏ ਮਸ਼ਵਰਾ ਕਰਕੇ ਤੇ ਸਾਡੇ ਹੋਰ ਵੀ ਜਿਵੇਂ ਮਾਹੂਆਣੇ ਸੈਂਟਰ ਆ, ਉਸੇ ਤਰ੍ਹਾਂ ਆਜੋ ਭੈਣ ਜੀ, ਉਸੇ ਤਰ੍ਹਾਂ ਹੀ ਅ, ਰੂਪਨਗਰ, ਬਠਿੰਡੇ ਤੇ ਹੁਸ਼ਿਆਰਪੁਰ, ਗੁਰਦਾਸਪੁਰ ਤੇ ਪੰਜਵਾਂ ਇਹ ਹੁਣ ਜਿਹੜਾ ਨਵੇਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਖੋਲ੍ਹੇ ਗਏ ਆ। ਪੰਜਵਾਂ ਸੈਂਟਰ ਜਿਹੜਾ ਇਹ ਤਰਨਤਾਰਨ ਖੋਲ੍ਹਿਆ ਗਿਆ। ਉਹ ਤੋਂ ਪਹਿਲਾਂ ਇਕੱਲਾ ਮਾਹੂਆਣੇ ਹੀ, ਮਾਹੂਆਣੇ ਵਾਲਾ ਪਾ ਕੇ ਤੇ ਪੰਜ ਇਹ ਪਾ ਕੇ ਹੁਣ ਛੇ ਸੈਂਟਰ ਬਣ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਇਲਾਕੇ ਦੇ ਵਿੱਚ ਲੋੜ ਹੋਊਗੀ, ਕਿਉਂਕਿ ਹੁਣ ਜਿਵੇਂ ਤਰਨਤਾਰਨ ਇੱਥੇ ਖੁੱਲ੍ਹ ਗਿਆ, ਸਾਡੇ ਲਾਗੇ ਲਾਗੇ ਕਪੂਰਥਲਾ, ਮੋਗਾ, ਅ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਹੈਗਾ ਹੈਗਾ ਚੌਂ ਪੰਜਾਂ ਜ਼ਿਲ੍ਹਿਆਂ ਦੇ ਲੋਕਾਂ ਨੂੰ।
ਭਾਵੇਂ ਕੋਈ ਬਜ਼ੁਰਗ ਆ ਤੇ ਭਾਵੇਂ ਕੋਈ ਨੌਜਵਾਨ ਆ, ਕਿਉਂਕਿ ਜਿਹਨੇ ਟਰੱਕ, ਟਿੱਪਰ ਜਾਂ ਬੱਸ ਚਲਾਉਣੀ ਆ, ਉਸ ਹਰੇਕ ਨੂੰ ਡਰਾਈਵਰ ਨੂੰ ਹੈਵੀ ਲਾਇਸੈਂਸ ਦੀ ਲੋੜ ਪੈਂਦੀ ਆ। ਤੇ ਜਿਹੜੇ ਇੱਥੇ ਸਿੱਖਣ ਵਾਸਤੇ ਆਉਂਦੇ ਆ, ਜਿਨ੍ਹਾਂ ਨੇ ਟੈਸਟ ਦੇਣਾ ਹੁੰਦਾ, ਭਾਵੇਂ ਉਹ ਵੱਡੀ ਉਮਰ ਦਾ ਤੇ ਭਾਵੇਂ ਛੋਟੀ ਉਮਰ ਦਾ, ਬਣ ਕੇ ਤੇ ਵਿਦਿਆਰਥੀ ਇੱਥੇ ਆਉਣਾ ਨਾ, ਤੇ ਵਿਦਿਆਰਥੀ ਬਣ ਕੇ ਜਦੋਂ ਉਹਨਾਂ ਨੂੰ ਮਾਹੂਆਣੇ ਜਾਣਾ ਪੈਂਦਾ ਸੀ ਲੋੜਵੰਦ ਪਰਿਵਾਰਾਂ ਨੂੰ, ਜਿਹੜਾ ਤੇ ਅਮੀਰ ਆ ਉਹ ਤੇ ਹੋਟਲ ਦਾ ਅਰੇਂਜ ਕਰ ਲੈਂਦਾ ਤੇ ਜਿਹੜਾ ਕੋਈ ਵਿਚਾਰਾ ਹਿਸਾਬ ਦੇ ਘਰੋਂ ਆ, ਸਰਦੇ ਪੁੱਜਦੇ ਘਰੋਂ ਆ ਠੀਕ ਠਾਕ, ਉਹਨਾਂ ਨੂੰ ਵਿਚਾਰਿਆਂ ਨੂੰ ਗੁਰਦੁਆਰਾ ਸਾਹਿਬ ਵਿਖੇ ਜਾਂ ਕਿਸੇ ਰਿਸ਼ਤੇਦਾਰ ਕੋਲ ਠਾਹਰ ਬਣਾਉਣ ਦਾ ਇੰਤਜ਼ਾਮ ਕਰਨਾ ਪੈਂਦਾ ਸੀ। ਇੱਥੇ ਸਾਡੇ ਬਨ ਨਾਲ ਸੈ centre, driving centre heavy licence ਦਾ ਬੜੀ ਲੋਕਾਂ ਨੂੰ ਸੁਖਾਲਾ ਹੋ ਜਾਊਗਾ, ਕਿਉਂਕਿ ਮਾਹੂਆਣੇ ਜਾਣਾ ਆਉਣਾ ਬੜਾ ਔਖਾ ਹੁੰਦਾ ਸੀ। ਇੱਥੋਂ ਲਗਭਗ ਢਾਈ ਸੌ ਕਿਲੋਮੀਟਰ ਜਾਣ ਅਤੇ ਢਾਈ ਸੌ ਕਿਲੋਮੀਟਰ ਆਉਣ। ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਬਣਿਆ ਮਾਹੂ ਵਾਲਿਆਂ ਨਾਲ ਸੈਂਟਰ, ਅਤੇ ਉਹਦੇ ਬਾਅਦ ਕਾਂਗਰਸ ਦੀ ਸਰਕਾਰ ਪੰਜ ਸਾਲ ਰਹੀ। ਲੋਕੀ ਬੜਾ ਰੌਲਾ ਪਾਉਂਦੇ ਰਹੇ ਵੀ ਇਹ ਜਿਹੜੇ ਡਰਾਈਵਿੰਗ ਟੈਸਟ ਸੈਂਟਰ ਨੇ ਇਹ ਵੱਖ ਵੱਖ ਜ਼ਿਲ੍ਹਿਆਂ 'ਚ ਬਣਾਏ ਜਾਣ, ਇਲਾਕੇ ਅਨੁਸਾਰ ਬਣਾਏ ਜਾਣ, ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਇੱਥੇ ਤਰਨਤਾਰਨ ਹੋਰ ਵੀ ਚੌਂ ਪੰਜਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਖੋਲ੍ਹੇ ਆ ਸੈਂਟਰ, ਇਹਦੇ ਨਾਲ ਲੋਕਾਂ ਨੂੰ ਬੜੀ ਸਹੂਲਤ ਮਿਲੀ ਆ। ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਕੋਈ ਚੰਗੀ ਉਦਯੋਗਿਕ ਇਕਾਈ ਜਾਂ ਹੋਰ ਕੰਮ ਜਿਹੜੇ ਚੰਗੇ ਇੱਥੇ ਲੈ ਕੇ ਆਵਾਂਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਸਾਡੀ ਬਾਰਡਰ ਬੈਲਟ ਆ, ਇੱਥੇ ਬੜੀਆਂ ਲੋੜਾਂ ਨੇ, ਇੱਥੇ ਕੋਈ ਨਾ ਕੋਈ ਵੱਡੀ ਇੰਡਸਟਰੀ ਦਿੱਤੀ ਜਾਵੇ ਤਾਂ ਜੋ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲੇ। ਇਹ ਇਹ ਸੈਂਟਰ ਆਉਣ ਨਾਲ ਵੀ ਇੱਕ ਤਾਂ ਸਾਡੀ ਤਰਨਤਾਰਨ ਜ਼ਿਲ੍ਹੇ ਦੀ ਸ਼ਾਨ ਵਧੀ ਆ, ਦੂਜੇ ਨੰਬਰ 'ਤੇ ਰੈੱਡ ਕਰਾਸ ਦਫ਼ਤਰ ਦੀ ਇਨਕਮ ਸੋਰਸ ਵੀ ਵਧੀ ਆ। ਚਾਰ ਸੌ ਤੀਹ ਰੁਪਈਏ ਮਹਿਜ਼ ਫੀਸ ਆ, ਚਾਰ ਸੌ ਤੀਹ ਰੁਪਈਏ ਫੀਸ ਖਰਚਣੀ ਸੌਖੀ ਆ ਲੋਕਾਂ ਨੂੰ, ਪਰ ਜਿਹੜਾ ਕਿਰਾਇਆ ਲਾਉਣਾ ਪੈਂਦਾ ਸੀ, ਨਾਲ ਹੋਟਲ ਦਾ ਬਿੱਲ ਦੇਣਾ ਪੈਂਦਾ ਸੀ, ਉਹ ਬੰਦੇ ਕੋਲ ਅਰੇਂਜ ਕਰਨਾ ਬੜਾ ਔਖਾ ਸੀ। ਉਹਦੇ ਤੋਂ ਅਸੀਂ ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ, ਮੋਗੇ ਅਤੇ ਕਪੂਰਥਲੇ ਵਾਲਿਆਂ ਨੂੰ ਨਿਜਾਤ ਦਵਾਤੀ।